ਕੀ ਹਾਲ ਹੈ ਜੀ?
ਹੁਣ ਚੱਲ।
ਠੀਕ ਹੈ, ਦੇਖਦਾ ਆਇਆ ਅੰਦਰ ਦੇਖੀਏ ਮੜਾ ਜਾ।
ਸਪਰਿੰਗ ਰੋਲ, ਮੋਮੋਸ ਬੋਲ।
ਇਹ ਪਾਜੀ ਵੀ ਆਏ ਅੰਦਰ, ਦੇਖ ਲਿਆ ਤਾਂ ਆਇਓ ਹਮੇ ਵੀ ਦੇਖ ਲਈਏ ਮੜਾ ਜਾ, ਲੋਕਾਂ ਨੂੰ ਦਿਖਾ ਦਈਏ ਨਾਲੇ।
ਹਾਂਜੀ ਹਾਂ, ਦੇਖ ਲੈ। ਵਾਹ ਜੀ ਵਾਹ, ਚਲੋ ਆ ਜਾਓ,
ਆਇਓ ਆ ਦੇ, ਇੱਥੇ ਸ਼ੁਰੂ ਕਰ ਲੈ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇਟਾਲੀਅਨ ਟਾਇਲ ਲੱਗੀ ਹੋਈ ਹੈ।
ਤੇਰੀ
ਬਾਥਰੂਮ ਵਿੱਚ ਇਟਾਲੀਅਨ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਪਾਉਂਦੇ ਆ ਇਹ।
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ,
ਵੈਰੀ ਨਾਈਸ, ਯਹਾਂ ਸੇ ਆਹ ਵੈਰੀ ਗੁੱਡ।
ਨਹੀਂ, ਸਫਾਈ ਕਰਨੀ ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
ਆਹ ਦੇਖ ਲਓ
आप सफाई कितनी कर लोगे ये तो बताओ।
ਨਹੀਂ, ਆਪ तो सारी करना है। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
नहीं, आप मेरे लिए बताओ, सारी तोड़ भंन दोबारा कर दोगे?
ਕਰਦੇ
हैं? आजा रवि।
ਬਿਰਿਆਨੀ।
ਓਨਰ ਸਾਹਿਬ ਨਾਲ ਮਿਲਾ।
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਦੇਖਤਾ ਦੇਖਤਾ ਆ ਤੇਲ ਪਿਆ ਜੀ। ਮੋਮੋ ਤੇ ਵੈਰੀ ਗੁੱਡ।
ਆ ਮੋਮੋਸ ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਓ ਮਾਈ, ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਇਹ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ
ਪੱਤ ਗੋਭੀ ਤਾਂ ਬਾਹਰ ਪਈ ਹੈ।
ਆਜਾ ਇੱਧਰ ਦੇਖ ਰਵੀ, ਹਲੇ ਤਾਂ ਕੁਝ ਵੀ ਨਹੀਂ ਹੈ।
ਮਾੜਾ ਜਿਹਾ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਆਹ ਦੇਖੋ,
ਆ ਇੱਧਰ ਦੇਖ, ਆਹਾ
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਆ ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵਾਂ ਬਣ ਰਿਹਾ।
ਆਹ ਲਓ, ਇਹ 'ਚ ਬਣ ਰਹੇ ਆ ਬਾਈ।
ਇਹ ਯਾਰ ਮਾਰਨਾ ਨਹੀਂ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ।
ਹਾਏ ਹਾਏ ਹਾਏ,
ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ, ਇਹ ਲੋਕ ਕਿਤਨਾ
ਆਹ ਆ ਪਿਆ ਲਾ ਸਪਰਿੰਗ ਰੋਲ।
ਰੋਲ ਹਰ ਮੋਮੋਸ
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ, ਕਹਿੰਦੇ ਅੱਜ ਤੋਂ ਬਾਅਦ ਤੋਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਓ ਹੋ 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 ਹੋ,
ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ,
ਇਹ
ਆਹ ਲਓ,
ਆਇਆ ਵੀ
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ ਕੁਆਲਿਟੀ।
ਓ ਮਾਈ ਗॉड,
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆਹ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਵਾਲੇ। ਕਿਹਾ ਖਾਣੇ ਕਿ ਨਹੀਂ ਆਰਡਰ ਮਾ ਪੰਜ ਫਰਾਈ ਕਰਕੇ ਨਾ ਆ ਭੇਜਣੇ ਆ ਉਧਰ ਪੰਮੀ ਕਣੀ।
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਆ, ਮਟੌਰ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ ਖਜ਼ਾਨਾ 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 ਖਜ਼ਾਨਾ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਵਾਹ ਜੀ ਵਾਹ, ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲੱਗ
ਆਹ ਲਓ, ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ,
ਉੱਪਰ ਪਏ ਹੈ। ਹਾਂ,
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ, ਆ ਜਿਹੜੀ ਗੋਭੀ ਅੱਜੇ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਨਾ, ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆਹ ਚਿਕਨ ਹੈ ਜੀ, ਦੇਖੋ
ਆਏ ਹਾਏ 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 ਹਾਏ, ਚਿਕਨ ਵੀ ਹੈਗਾ। ਓਹੋ,
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ
ਹੁਣ ਦੇਖ ਲਓ,
ਲੈ ਆਏ, ਪੱਟ ਕੇ ਲੈ ਆਏ। ਆ ਦੇਖੋ, ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆਹ ਦੇਖੋ, ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਇਹਦੀ ਗੋਭੀ ਕਬਾਂ। ਹਾਂ, ਇੱਕ ਹੀ ਚੱਕੇ।
लेना है क्या रवि जी?
ਸਤਿ ਸ਼੍ਰੀ ਅਕਾਲ ਦੋਸਤੋ, ਫਾਸਟ ਫੂਡ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦਾ ਇੱਕ ਅਨਿੱਖੜਵਾਂ ਅੰਗ ਬਣਦਾ ਜਾ ਰਿਹਾ ਹੈ, ਜੋ ਕਿ ਬਿਮਾਰੀਆਂ ਨੂੰ ਤਾਂ ਦਸਤਕ ਦਿੰਦਾ ਹੀ ਹੈ, ਪਰ ਜਿਸ ਤਰ੍ਹਾਂ ਇਹ ਬਣਾਇਆ ਜਾਂਦਾ ਹੈ, ਜਿਸ ਤਰ੍ਹਾਂ ਦੀ ਹਾਈਜੀਨ ਅਤੇ ਜਿਸ ਤਰ੍ਹਾਂ ਦੀ ਸਾਂਭ ਸੰਭਾਲ ਸਫਾਈ ਦੇ ਵਿੱਚ ਇਹ ਬਣਵਾਇਆ ਜਾਂਦਾ ਹੈ ਪ੍ਰਵਾਸੀ ਮਜ਼ਦੂਰਾਂ ਵੱਲੋਂ, ਉਸ ਨੂੰ ਦੇਖ ਕੇ ਜੇਕਰ ਤੁਸੀਂ ਇੱਕ ਵਾਰ ਦੇਖ ਲਿਆ ਤਾਂ ਮੈਨੂੰ ਨਹੀਂ ਲੱਗਦਾ ਦੁਬਾਰੇ ਤੁਹਾਡਾ ਕਦੇ ਦਿਲ ਕਰੂਗਾ ਕਿ ਮੈਂ ਇਹ ਫਾਸਟ ਫੂਡ ਖਾਵਾਂ ਜਾਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਨਜ਼ਦੀਕੀਆਂ ਨੂੰ ਖਾਣ ਦੇਵਾਂ। ਅਤੇ ਅਜਿਹੀ ਇਹ ਇੱਕ ਵੀਡੀਓ ਨਹੀਂ, ਅਜਿਹੀਆਂ ਤੁਸੀਂ ਅਨੇਕਾਂ ਵੀਡੀਓ ਦੇਖੀਆਂ ਹੋਣਗੀਆਂ, ਪਰ ਫਿਰ ਵੀ ਇਹਨਾਂ ਪ੍ਰਵਾਸੀਆਂ ਤੋਂ ਲੋਕ ਚਟਕਾਰੇ ਲੈ ਲੈ ਕੇ, ਉਂਗਲਾਂ ਚੱਟ ਚੱਟ ਕੇ ਇਹ ਫਾਸਟ ਫੂਡ ਹਰ ਰੋਜ਼ ਖਾਂਦੇ ਨੇ, ਇਹ ਮੋਮੋਜ਼, ਇਹ ਸਪਰਿੰਗ ਰੋਲ, ਇਹ ਬਰਗਰ, ਪੀਜ਼ੇ। ਅਤੇ ਇੱਥੇ ਇੱਕ ਨਮੋਸ਼ੀ ਦੀ ਗੱਲ ਇਹ ਵੀ ਹੈ ਕਿ ਜਿਹੜੇ ਪੰਜਾਬੀ ਸਰਦਾਰ ਜਾਂ ਫਿਰ ਹਿੰਦੂ ਵੀਰ ਜੋ ਕਿ ਪੰਜਾਬ ਦੇ ਮੂਲ ਨਿਵਾਸੀ ਨੇ, ਸਾਂਭ ਸੰਭਾਲ ਸਫਾਈ ਦੇ ਨਾਲ ਇਹ ਕੰਮ ਕਰਦੇ ਨੇ, ਉਹਨਾਂ ਕੋਲ ਪੰਜਾਬੀ ਖੜ੍ਹਨਾ ਵੀ ਪਸੰਦ ਨਹੀਂ ਕਰਦੇ। ਸ਼ਾਇਦ ਉਸ ਦਾ ਇਹ ਵੱਡਾ ਕਾਰਨ ਇਹੀ ਹੈ ਜੋ ਅੱਜ ਸਾਡੇ ਸਾਹਮਣੇ ਖੁਲਾਸਾ ਹੋ ਗਿਆ ਕਿ ਇਸ ਤਰ੍ਹਾਂ ਦੀ ਇਹ ਗੰਦਗੀ ਦੇ ਵਿੱਚ ਬਣਾਉਂਦੇ ਨੇ ਅਤੇ ਇਹੀ ਸਵਾਦ, ਇਹੀ ਗੰਦ ਖਾਣ ਦੀ ਆਦਤ ਪੰਜਾਬੀਆਂ ਨੂੰ ਪੈ ਚੁੱਕੀ ਹੈ। ਫਿਰ ਉਹ ਸਾਂਭ ਸੰਭਾਲ ਅਤੇ ਸਫਾਈ ਵਾਲੀ ਚੀਜ਼ ਕਿੱਥੇ ਪਸੰਦ ਕਰ ਲੈਣਗੇ। ਇਹੀ ਕਾਰਨ ਹੈ ਕਿ ਇਹਨਾਂ ਪ੍ਰਵਾਸੀਆਂ ਦੀਆਂ ਦੁਕਾਨਾਂ 'ਤੇ, ਰੇਹੜੀਆਂ 'ਤੇ ਲਾਈਨ ਨਹੀਂ ਟੁੱਟਦੀ ਅਤੇ ਪੰਜਾਬੀਆਂ ਦੀ ਦੁਕਾਨ 'ਤੇ, ਰੇਹੜੀ 'ਤੇ ਕੋਈ ਖੜ੍ਹਨਾ ਪਸੰਦ ਨਹੀਂ ਕਰਦਾ। ਸ਼ਾਇਦ ਇਹੀ ਗੰਦਗੀ ਹੀ ਇਹੀ ਇਸ ਦਾ ਵੱਡਾ ਕਾਰਨ ਹੈ। ਅਤੇ ਇਹ ਉਹੀ ਚਟਣੀ ਹੈ ਜਿਹੜੀ ਤੁਹਾਡੇ ਸਾਹਮਣੇ ਚੂਹੇ ਚੱਟਣ ਦੇ ਲਈ ਖੁੱਲ੍ਹੀ ਰੱਖੀ ਹੋਈ ਹੈ, ਜਿਹੜੀ ਤੁਸੀਂ ਵਾਰ-ਵਾਰ ਕਹਿ ਰਹੇ ਹੋ ਭਾਜੀ ਚਟਣੀ ਥੋੜ੍ਹੀ ਜਿਹੀ ਹੋਰ ਪਾ ਦਿਓ। ਇਹ ਉਹੀ ਚਟਣੀ ਤੁਹਾਡੇ ਸਾਹਮਣੇ ਪਈ ਹੈ ਅਤੇ ਉਹੀ ਸਪਰਿੰਗ ਰੋਲ ਨੇ ਜਿਹੜੇ ਤੁਸੀਂ ਉਂਗਲਾਂ ਚੱਟ ਚੱਟ ਕੇ ਖਾਂਦੇ ਹੋ। ਅਤੇ ਕਿਵੇਂ ਇਹ ਚੂਹੇ ਇਹਨਾਂ ਦੇ ਉੱਪਰ ਬ੍ਰੇਕ ਡਾਂਸ ਕਰਦੇ ਹੋਣਗੇ, ਕਿਵੇਂ ਚੂਹੇ ਭੱਜਦੇ ਹੋਣਗੇ ਅਤੇ ਹੋਰ ਕਿਰਲੀਆਂ, ਕੋਕਰੋਚ, ਮੱਖੀਆਂ ਪਤਾ ਨਹੀਂ ਕਿੱਥੇ ਕਿੱਥੇ ਗੰਦ 'ਤੇ ਉੱਠ ਉੱਠ ਕੇ ਇਹਦੇ ਉੱਪਰ ਬਹਿੰਦੀਆਂ ਨੇ ਅਤੇ ਕਿਸ ਤਰ੍ਹਾਂ ਦੀਆਂ ਗੰਦੀਆਂ ਸਬਜ਼ੀਆਂ ਦੇ ਬਣਾਏ ਜਾਂਦੇ ਨੇ। ਇਹਦੇ ਤਾਂ ਮੈਂ ਕਹਿੰਦਾ ਕਹਿਣੇ ਕੀ ਨੇ, ਤੁਸੀਂ ਆਪ ਹੀ ਆਪਣੀ ਅੱਖਾਂ ਨਾਲ ਦੇਖ ਲਓ। ਪੂਰੀ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਹਾਂ। ਅਤੇ ਕੀ ਤੁਹਾਨੂੰ ਲੱਗਦਾ ਕਿ ਅੱਜ ਤੋਂ ਬਾਅਦ ਤੁਸੀਂ ਫਾਸਟ ਫੂਡ ਖਾਵੋਗੇ ਜਾਂ ਫਿਰ ਨਹੀਂ? ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਮੌਕਾ ਸਮਾਂ ਆ ਗਿਆ ਪੰਜਾਬੀਆਂ ਦੀ ਸਪੋਰਟ ਕਰਨ ਦੀ ਅਤੇ ਇਹਨਾਂ ਪ੍ਰਵਾਸੀਆਂ ਦਾ ਬਾਈਕਾਟ ਕਰਨ ਦਾ, ਜਿਹੜੇ ਲੋਕਾਂ ਦੀ ਜ਼ਿੰਦਗੀ ਨਾਲ ਵੀ ਖੇਡਦੇ ਨੇ ਅਤੇ ਇਸ ਗੰਦ ਤੋਂ ਇਲਾਵਾ ਹੋਰ ਤੰਬਾਕੂ, ਬੀੜੀਆਂ, ਸਿਗਰਟਾਂ, ਹੋਰ ਪਤਾ ਨਹੀਂ ਕੀ ਕੀ ਚੀਜ਼ਾਂ ਤੁਹਾਨੂੰ ਹਰ ਰੋਜ਼ ਇਸ ਖਾਣੇ ਦੇ ਵਿੱਚ ਪਰੋਸਦੇ ਨੇ, ਜਿਹੜੀਆਂ ਸ਼ਾਇਦ ਤੁਸੀਂ ਖੁੱਲ੍ਹੀਆਂ ਅੱਖਾਂ ਦੇ ਨਾਲ ਦੇਖਣੀਆਂ ਵੀ ਪਸੰਦ ਨਹੀਂ ਕਰਦੇ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ, ਕਮੈਂਟ ਕਰਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਅਤੇ ਆਓ ਦੇਖੋ ਪੂਰੀ ਵੀਡੀਓ।
ਕੀ ਹਾਲ ਹੈ ਜੀ?
ਹੁਣ ਚੱਲ।
ਠੀਕ ਹੈ, ਦੇਖਦਾ ਆਏ ਅੰਦਰ ਦੇਖੀਏ ਮੜਾ ਜਾ।
स्प्रिंग रोल, मोमोज बोल।
ਇਹ ਪਾਜੀ ਵੀ ਆਏ ਅੰਦਰ। ਦੇਖ ਲਿਆ ਤਾਂ ਆਇਓ, ਹਮੇ ਵੀ ਦੇਖ ਲਈਏ ਮੜਾ ਜਿਹਾ, ਲੋਕਾਂ ਨੂੰ ਦਿਖਾ ਦਈਏ ਨਾਲੇ।
हाँ जी, हाँ, देख रहे हैं। चलो आ जाओ।
ਆਇਓ ਆ ਦੇ, ਇੱਥੇ ਸ਼ੁਰੂ ਕਰ ਲੈ ਬਈ।
एक ही शुरू कर ले। आप पहले तो बाथरूम में देखो, टाइल टाइल लगी हुई है।
ਤੇਰੀ
बाथरूम में टाइल टाइल लगी हुई है जी।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
इसी पतीले के ढक्कन ऊपर बनने हैं ये।
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬਣਦਾ।
ਵੈਰੀ ਨਾਈਸ, ਯਹਾਂ ਸੇ ਆਹਾ, ਵੈਰੀ ਗੁੱਡ ਉਸਤਾਦ।
ਆਹ ਦੇਖ ਲਓ।
ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
ਆਪ ਸਫਾਈ ਕਿਤਨੀ ਕਰ ਲੋਗੇ?
ਨਹੀਂ, ਅਭੀ ਤਾਂ ਸਾਰੇ ਕਰਨਾ ਹੈ। ਹੱਥ ਪੱਟ ਕੇ ਤਲੇ ਦੇ ਵੱਢੂਗਾ।
नहीं, हाँ, तो मेरे लिए बताओ, सारी तोड़ भंन दोबारा कर दोगे?
ਕਰ ਦੂੰਗਾ।
ਬਿਰਿਆਨੀ।
ਓਨਰ ਸਾਹਿਬ ਨਾਲ ਮਿਲਾ।
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ ਅੱਗੇ। ਆ ਤੇਲ ਪਿਆ ਜੀ।
ਆ ਮੋਮੋਸ ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਹਨ।
ਓ ਮਾਈ ਗੋਡ। ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ, ਇੱਧਰ ਦੇਖ ਰਵੀ, ਹਲੇ ਨਾ ਕੁਝ ਵੀ ਨਹੀਂ ਹੈ।
ਮਾੜਾ ਜਿਹਾ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਦੇਖ ਕਿੰਨਾ ਫਰੈਸ਼ ਹੈ।
ਆ ਇੱਧਰ ਦੇਖ।
ਆਹ ਦੇਖੋ,
ਆਹਾ,
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਆ ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵਾਂ ਬਣ ਰਿਹਾ।
ਆਹ ਲਓ, ਇਹ 'ਚ ਬਣ ਰਹੇ ਆ ਬਾਈ। ਆਹ
ਇੱਧਰ ਦੇਖੋ।
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ।
ਹਾਏ ਹਾਏ ਹਾਏ,
ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ, ਇਹ ਲੋਕ ਕਿਤਨਾ
ਆਹ ਆ ਪਿਆ ਲਾ ਸਪਰਿੰਗ ਰੋਲ।
ਰੋਲ ਹਰ ਮੋਮੋਸ।
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌਂ ਖਾਲੀ, ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਓ ਹੋ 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 ਹੋ,
ਆਹ ਲਓ, ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ।
ਇਹ
ਆਹ ਲਓ,
ਆ ਯਾਰ ਵੀ
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ ਕੁਆਲਿਟੀ।
ਓ ਮਾਈ ਗੋਡ।
ਨੇਪਾਲੀ ਫੜੇ ਆ ਜਿਹੜੇ ਤੁਸੀਂ ਮੋਮੋਸ ਖਾ ਰਹੇ ਹੋ, ਸਪਰਿੰਗ ਰੋਲ ਖਾਣ ਵਾਲੇ। ਕਿਹਾ ਖਾਣੇ ਕਿ ਨਹੀਂ ਆਰਡਰ ਮਾ ਪੰਜ ਫਰਾਈ ਕਰਕੇ ਨਾ ਆਪੇ ਇਤਨੇ ਆ ਉਧਰ ਪੰਮੀ ਕਰੀ
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਹੈ, ਮਟੌਰ ਮੈਂ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ ਆ।
ਓ ਮਾਈ ਗੋਡ, ਆਹ ਦੇਖੋ ਜੀ ਪਨੀਰ।
ਖਜ਼ਾਨਾ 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 ਖਜ਼ਾਨਾ, ਵਾਹ ਜੀ ਵਾਹ, ਪੂਰੀ ਹੈ।
ਆਹ ਲਓ,
ਆ ਦਰਬਾਰੇ ਕੇ ਘਰ ਵੀ ਲੱਗ
ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ,
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ, ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਨਾ, ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ।
ਆਹ ਚਿਕਨ ਹੈ ਜੀ, ਦੇਖੋ
ਆਏ ਹਾਏ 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 ਹਾਏ, ਚਿਕਨ ਵੀ ਹੈਗਾ। ਓਹੋ,
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ
ਹੁਣ ਦੇਖ ਲਓ,
ਲੈ ਆਏ, ਪੱਟ ਕੇ ਲੈ ਆਏ। ਆ ਦੇਖੋ, ਆ ਦੇਖੋ, ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆਹ ਦੇਖੋ, ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਜਿਹੜੀ ਗੋਭੀ ਕਾ ਬਣ। ਹਾਂ, ਇੱਕ ਰਵੀ ਫੇਂਕਣਾ ਇੱਕ ਹੈ ਕਰ ਲੈਣਾ ਹੈ ਕਿ ਰਵੀ ਜੀ।